ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ DR.JATINDER SINGH MATTU Punjab ਦੀ ਇੱਕ ਹੋਰ ਦਿਲ ਦਹਿਲਾਉਣ ਵਾਲੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪੰਜਾਬ ਦੇ ਵਿੱਚ ਅਨੁਸੂਚਿਤ ਜਾਤੀ ਲੋਕਾਂ ਨੂੰ ਐਦਾਂ ਕੀੜੇ ਮਕੌੜਿਆਂ ਦੀ ਤਰ੍ਹਾਂ ਦਰੜਿਆ ਜਾ ਰਿਹਾ ਔਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪਤਾ ਨਹੀਂ ਕਿਉਂ ਮੂਕ ਦਰਸ਼ਕ ਬਣ ਕੇ ਜਿਹੜਾ ਬੈਠਾ ਹੈਗਾ। ਜ਼ਿਲ੍ਹਾ ਤਰਨਤਾਰਨ, ਜਿੱਥੇ ਅਕਸਰ ਹੀ ਅਨੁਸੂਚਿਤ ਜਾਤੀ ਲੋਕਾਂ ਨਾਲ, ਗਰੀਬਾਂ ਨਾਲ, ਕਿਰਤੀਆਂ ਨਾਲ, ਮਿਹਨਤਕਸ਼ ਲੋਕਾਂ ਨਾਲ ਧੱਕੇਸ਼ਾਹੀਆਂ ਦੀਆਂ ਖਬਰਾਂ ਤੁਸੀਂ ਅਖਬਾਰਾਂ 'ਚ ਆਮ ਦੇਖੀਆਂ ਹੋਣਗੀਆਂ, ਉਸੇ ਜ਼ਿਲ੍ਹੇ ਦੇ ਹਲਕਾ ਖੇਮਕਰਨ, ਥਾਣਾ ਵਲਟੋਹਾ ਅਧੀਨ ਪੈਂਦੇ ਪਿੰਡ ਜਿਹੜਾ ਹੈਗਾ ਉਹਨਾਂ ਦਾ ਅਲਗੋਂ ਕਲਾਂ, ਅਲਗੋਂ ਕਲਾਂ ਦਾ ਇੱਕ 15 ਸਾਲ ਦਾ ਨਾਬਾਲਗ ਬੱਚਾ ਸੁਰਜੀਤ, ਜਿਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮੈਨੂੰ ਉਹਦੇ ਪਰਿਵਾਰ ਨੇ ਫੋਟੋਆਂ ਭੇਜੀਆਂ, ਇੱਥੇ ਸੀਨੇ ਦੇ ਵਿੱਚ, ਸੈਂਟਰ ਦੇ ਵਿੱਚ ਗੋਲੀ ਵੱਜੀ ਹੋਈ ਉਹਦੇ। ਇਹ ਗੋਲੀਆਂ ਕੋਈ ਉਹ ਨਜਾਇਜ਼ ਕਬਜ਼ੇ ਨਹੀਂ ਕਰਨ ਗਿਆ ਸੀ ਵੀ ਤਾਂ ਉੱਥੇ ਮੁਕਾਬਲੇ 'ਚ ਮਾਰੀਆਂ ਗਈਆਂ, ਜਾਂ ਕੋਈ ਉਹ ਗੈਂਗਸਟਰ ਨਹੀਂ ਸੀ ਵੀ ਉਹਨੂੰ ਕਿਤੇ ਗੋਲੀਆਂ ਮਾਰ ਕੇ ਮਾਰਤਾ, ਕਿਤੇ ਮੁੱਠਭੇੜ 'ਚ ਮਾਰਿਆ ਗਿਆ। ਉਹ ਇੱਕ ਕਿਰਤੀ ਸੀ, ਉਹ ਇੱਕ ਗੁਬਾਰੇ ਵੇਚਣ ਵਾਲੇ ਦਾ, ਉਹਦਾ ਕਸੂਰ ਇਹ ਸੀ ਕਿ ਉਹ ਇੱਕ ਕਿਰਤੀ ਪਰਿਵਾਰ 'ਚ ਜਨਮਿਆ ਔਰ ਉਹ ਕਿਰਤੀ ਪਰਿਵਾਰ ਆਪਣੀ ਹੱਕ ਮਿਹਨਤ ਦੀ ਕਮਾਈ ਕਰਕੇ ਆਪਣੀ ਜ਼ਿੰਦਗੀ ਬਸਰ ਕਰ ਰਿਹਾ। 15 ਸਾਲਾ ਸੁਰਜੀਤ ਦਾ ਬਾਪ ਗੁਬਾਰੇ ਵੇਚ ਕੇ ਮੇਲਿਆਂ ਦੇ ਵਿੱਚ ਕਿਰਤ ਕਰਕੇ, ਦਿਹਾੜੀਆਂ ਕਰਕੇ ਆਪਣੇ ਚਾਰ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਿਹਾ ਸੀ। ਸੁਰਜੀਤ ਜਿਹੜਾ ਮਾਰਿਆ ਗਿਆ ਬੱਚਾ, ਜਿਹੜਾ ਕਤਲ ਕੀਤਾ ਗਿਆ, ਉਹ ਸਿਰਫ 15 ਸਾਲ ਦਾ ਸੀ ਔਰ ਸਭ ਤੋਂ ਛੋਟਾ ਸੀ। 9ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਸਰਕਾਰੀ ਸਕੂਲ ਦੇ ਵਿੱਚ ਔਰ ਨਾਲ ਨਾਲ ਆਪਣੇ ਪਿਤਾ ਦਾ, ਆਪਣੀ ਮਾਤਾ ਦਾ ਔਰ ਆਪਣੇ ਪਰਿਵਾਰ ਦਾ ਸਹਾਰਾ ਬਣਨ ਦੇ ਲਈ ਉਹ ਡੀਜਿਆਂ ਦੇ ਵਿੱਚ ਜਾਂਦਾ ਸੀ ਦਿਹਾੜੀ ਤੇ, ਡੀਜਿਆਂ ਦੇ ਵਿੱਚ ਕੰਮ ਕਰਦਾ ਸੀ ਦਿਹਾੜੀ ਤੇ, ਉਹਨਾਂ ਦੇ ਹੈਲਪਰ ਦੇ ਤੌਰ ਤੇ। ਉਹ ਫਿਰ ਉਹਨੂੰ ਕੋਈ ਵੀ ਕੰਮ ਛੋਟਾ ਮੋਟਾ ਦੇ ਦਿੰਦੇ ਸੀਗੇ, ਕੋਈ ਪੈਸੇ ਜਿਹੜੇ ਵਾਰਦੇ ਨੇ ਲੋਕ, ਜਦੋਂ ਇਕੱਠ ਹੋ ਜਾਂਦਾ, ਨੱਚਦੇ ਟੱਪਦੇ ਨੇ ਲੋਕ, ਉਹ ਪੈਸੇ ਚੱਕਦੇ ਸੀ, ਬੱਚਾ ਉਹ ਉਹਦੇ ਵਾਸਤੇ ਰੱਖਿਆ ਹੋਇਆ ਸੀ। ਔਰ 19 ਜਨਵਰੀ ਦੀ ਘਟਨਾ, ਜਦੋਂ ਸੁਰਜੀਤ ਦੇ ਗੋਲੀਆਂ ਮਾਰੀਆਂ ਗਈਆਂ ਨੱਚਦੇ ਹੋਏ ਲੋਕਾਂ ਨੇ ਉਸੇ ਵਿਆਹ ਦੇ ਵਿੱਚ, ਜਿਨ੍ਹਾਂ ਦੇ ਵਿਆਹ ਦੇ ਵਿੱਚ ਇੱਕ ਕਿਰਤ ਵਾਲਾ ਕਿਰਤੀ ਉੱਥੇ ਬਣ ਕੇ ਗਿਆ ਸੀ। ਕੋਈ ਜਿਸ ਤਰ੍ਹਾਂ ਮੈਂ ਸੁਣਿਆ ਕਿ ਉਹ ਜਿਹੜੇ ਨੱਚ ਟੱਪ ਰਹੇ ਸੀਗੇ ਧਨਾਢ ਪੂੰਜੀਪਤੀ ਸਰਮਾਏਦਾਰ, ਜਿਨ੍ਹਾਂ ਅੰਦਰ ਨਸ਼ੇ ਜਿਹੜਾ ਸੀਗਾ, ਨਸ਼ਾ ਆਪਣੀ ਪਹੁੰਚ ਦਾ, ਨਸ਼ਾ ਆਪਣੇ ਹਥਿਆਰਾਂ ਦਾ, ਨਸ਼ਾ ਜਿਹੜਾ ਹੈਗਾ ਆਪਣੀ ਪੂੰਜੀ ਦਾ, ਆਪਣੇ ਜਿਹੜਾ ਹੈਗਾ ਜ਼ਮੀਨਾਂ ਜਾਇਦਾਦਾਂ ਦਾ, ਇੰਨਾ ਕੁ ਉਹਨਾਂ ਅੰਨੇ ਹੋਣੇ ਨਸ਼ੇ 'ਚ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਕਿਸ ਕਿਸ ਬੱਚੇ ਦੇ ਗੋਲੀਆਂ ਮਾਰ ਰਹੇ ਨੇ ਉਸ ਸਮੇਂ।
ਬੜੀ ਬੇਦਰਦੀ ਨਾਲ ਗੋਲੀਆਂ ਮਾਰ ਕੇ ਉਸ ਨੌਜਵਾਨ ਨੂੰ, ਬੱਚੇ ਨੂੰ ਸਾਡੇ ਨੂੰ ਮਾਰ ਦਿੱਤਾ ਗਿਆ। ਔਰ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਤੋਂ ਮੰਗ ਕਰਦਾ, ਯਾਦਵ ਜੀ ਤੋਂ, ਗੌਰਵ ਯਾਦਵ ਜੀ ਤੋਂ ਬੇਨਤੀ ਕਰਦਾ ਔਰ ਮੰਗ ਵੀ ਕਰਦਾ ਕਿ ਪਰਚਾ ਦਰਜ ਹੋ ਗਿਆ ਥਾਣਾ ਵਲਟੋਹਾ ਦੇ ਵਿੱਚ, ਧਰਨਾ ਲਾ ਕੇ ਪਰਚਾ ਦਰਜ ਕਰਾਇਆ ਗਿਆ, ਲੇਕਿਨ ਸ਼ਰੇਆਮ ਪਤਾ ਹੈ ਕਿ ਵਿਆਹ ਦੇ ਵਿੱਚ ਜਿਹੜੇ ਦੋਸ਼ੀ ਸੀਗੇ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹ ਕੌਣ ਲੋਕ ਨੇ, ਗਵਾਹ ਮੌਜੂਦ ਨੇ, ਫਿਰ ਕਿਉਂ ਨਹੀਂ ਉਹਨਾਂ ਨੂੰ ਫੜਿਆ ਜਾ ਰਿਹਾ? ਮੈਂ ਐਸਐਸਪੀ ਤਰਨਤਾਰਨ ਨੂੰ ਬੇਨਤੀ ਕਰਨਾ ਚਾਹੁੰਦਾ, ਮੰਗ ਕਰਨਾ ਚਾਹੁੰਦਾ ਕਿ ਤੁਸੀਂ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਨੂੰ, ਐਸੇ ਦਰਿੰਦਿਆਂ ਨੂੰ ਜਿਨ੍ਹਾਂ ਨੇ ਉਸ ਬੱਚੇ ਦਾ ਕਤਲ ਕੀਤਾ, ਉਸ ਕਿਰਤੀ ਪਰਿਵਾਰ ਦਾ ਇੱਕ ਜਿਹੜਾ ਚਿਰਾਗ ਘਰ ਦਾ ਰੌਸ਼ਨ ਸੀਗਾ ਉਹ ਬੁਝਾ ਦਿੱਤਾ, ਉਹਦੇ ਖਿਲਾਫ ਤੁਸੀਂ ਉਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਫੌਰੀ ਗ੍ਰਿਫਤਾਰ ਕਰੋ। ਵਿਚਾਰਾ ਪਰਿਵਾਰ ਸੜਕਾਂ ਤੇ ਧੱਕੇ ਖਾ ਰਿਹਾ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰ ਰਿਹਾ ਕਿ ਆਉਣ ਵਾਲੇ 2-4 ਦਿਨਾਂ 'ਚ ਜੇ ਤੁਸੀਂ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਅਸੀਂ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਵੱਲੋਂ ਸਾਰੇ ਕਿਰਤੀਆਂ ਨੂੰ, ਮਜ਼ਦੂਰਾਂ ਨੂੰ ਨਾਲ ਲੈ ਕੇ, ਪੂਰੇ ਪੰਜਾਬ ਦੀਆਂ ਇਨਸਾਫ ਪਸੰਦ ਜਥੇਬੰਦੀਆਂ ਨੂੰ ਨਾਲ ਲੈ ਕੇ ਤੁਹਾਡਾ ਜ਼ਿਲ੍ਹਾ ਤਰਨਤਾਰਨ ਘੇਰਾਂਗੇ। ਫੇਰ ਨਾ ਕਹੀਓ ਤੁਸੀਂ ਕਿ ਕੋਈ ਅਸੀਂ ਸੜਕਾਂ ਤੇ ਉਤਰੇ ਆਏ ਪੰਜਾਬ ਦੇ ਦਲਿਤ ਲੋਕ, ਪੰਜਾਬ ਦੇ ਕਿਰਤੀ ਲੋਕ, ਕਿਉਂਕਿ ਉਹ ਗਰੀਬੜਿਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕੋ ਬੱਚਾ ਸੀ, ਉਹ ਵੀ ਖੋਹਤਾ ਗੋਲੀਆਂ ਮਾਰ ਕੇ ਇਹਨਾਂ ਨੇ, ਦਰਿੰਦਿਆਂ ਨੇ, ਤਾਂ ਤੁਸੀਂ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ? ਸੋ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਔਰ ਉੱਥੋਂ ਦੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਹੈ ਕਿ ਪੰਜਾਬ ਦੇ ਕਿਰਤੀਆਂ ਨੂੰ, ਗਰੀਬਾਂ ਨੂੰ, ਜਿਹੜੇ ਦਿਹਾੜੀਦਾਰ ਮਿਹਨਤਕਸ਼ ਲੋਕ ਨੇ, ਅਨੁਸੂਚਿਤ ਜਾਤੀ ਲੋਕ ਨੇ, ਇਹ ਕੀੜਿਆਂ ਮਕੌੜਿਆਂ ਦੀ ਤਰ੍ਹਾਂ ਮਾਰਿਆ ਦਰੜਿਆ ਜਾ ਰਿਹਾ, ਤੁਹਾਨੂੰ ਬਿਲਕੁਲ ਨਹੀਂ ਦਿਖ ਰਿਹਾ ਇਹਦੇ ਬਾਰੇ। ਸੋ ਮੇਰੀ ਬੇਨਤੀ ਹੈ ਕਿ ਜੇ ਨਾ ਪੁਲਿਸ ਪ੍ਰਸ਼ਾਸਨ ਨੇ ਆਉਣ ਵਾਲੇ 2-4 ਦਿਨਾਂ 'ਚ ਇਹਦਾ ਜਿਹੜਾ ਗੰਭੀਰ ਨੋਟਿਸ ਨਾ ਲਿਆ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ, ਤਾਂ ਅਸੀਂ ਪੂਰੇ ਪੰਜਾਬ ਦੇ ਅਨੁਸੂਚਿਤ ਜਾਤੀ ਲੋਕ, ਕਿਰਤੀ ਲੋਕਾਂ ਨੂੰ ਇਕੱਠੇ ਕਰਾਂਗੇ ਔਰ ਐਸਐਸਪੀ ਦਫ਼ਤਰ ਫਿਰ ਜਿਹੜਾ ਹੈਗਾ ਤਰਨਤਾਰਨ ਦਾ ਘਿਰਾਓ ਕਰਾਂਗੇ। ਉਹਦੀ ਜ਼ਿੰਮੇਵਾਰੀ ਫਿਰ ਪੰਜਾਬ ਸਰਕਾਰ ਦੀ ਹੋਊਗੀ, ਉਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਊਗੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।